ਸੋ ਕਹੋ ਟਲ ਗੁਰੂ ਸੇਵੀਐ, ਅਹਨ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੇ, ਜਨਮ ਮਰਨ ਦੁਖ ਜਾਏ। ਹੋਵੈ ਸਿਬਦ ਖਸਮ ਦੇ, ਨੂਰ ਅਰਸੋਂ ਕੁਰਸੋਂ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ ਵਾਹਿਗੁਰੂ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਹਰ ਜਨ ਰਾਖੇ ਗੁਰੂ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਪੁਰਖ ਬਖਸ਼ੰਦ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਊਹਾਂ ਸਚ ਹੋਵੈ।
ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਊਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਧਨਾਸਰੀ ਰਾਗ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੀ ਸਿਫਤ ਗਾਨ ਕਰਦਿਆਂ ਹੋਇਆਂ ਪ੍ਰਭੂ ਦੀਆਂ ਵਡਿਆਈਆਂ ਕਰਦੇ ਹੋਏ ਸ਼ਬਦ ਦੇ ਵਿੱਚ ਸਤਿਗੁਰੂ ਕਹਿੰਦੇ ਹਨ, ਚਤੁਰ ਦਿਸ਼ਾ, ਚਾਰ ਦਿਸ਼ਾਵਾਂ 'ਚ ਕੀਨੋ ਬਲ ਆਪਣਾ। ਪ੍ਰਭੂ ਜੀ ਸਾਰੇ ਪਾਸੇ ਤੇਰਾ ਹੀ ਜ਼ੋਰ ਹੈ, ਤੇਰੀ ਹੀ ਤਾਕਤ ਹੈ ਸਭ ਪਾਸੇ। ਸਿਰ ਉੱਪਰ ਕਰ ਧਾਰਿਓ। ਕਰ ਕਹਿੰਦੇ ਹੱਥ ਨੂੰ, ਮੇਰੇ ਸਿਰ ਦੇ ਉੱਪਰ ਆਪਣਾ ਹੱਥ ਰੱਖੋ, ਕਿਉਂਕਿ ਤੇਰਾ ਸਾਰੇ ਪਾਸੇ ਤੇਰਾ ਹੀ ਜ਼ੋਰ ਚੱਲਦਾ ਹੈ, ਤੇਰੀ ਹੀ ਤਾਕਤ ਹੈ, ਤੇਰਾ ਹੀ ਤਾਨ ਹੈ, ਤੇਰਾ ਹੀ ਬਲ ਹੈ ਚਾਰ ਦਿਸ਼ਾਵਾਂ ਦੇ ਵਿੱਚ। ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ। ਮੇਰੇ ਸਿਰ ਦੇ ਉੱਪਰ ਆਪਣਾ ਹੱਥ ਰੱਖ। ਕਿਰਪਾ ਕਠਾਕ ਅਵਲੋਕਨ ਕੀਨੋ। ਕਿਰਪਾ ਕਠਾਕ, ਕਠਾਕ ਰਤੀ ਭਰ, ਤੇਰੀ ਇੱਕ ਮਿਹਰ ਦੀ ਨਿਗਾਹ, ਤੇਰੀ ਰਤੀ ਭਰ ਕਿਰਪਾ ਵੀ ਦਾਸਾਂ ਦੇ ਸਾਰੇ ਦੁੱਖਾਂ ਦਾ ਨਾਸ਼ ਕਰ ਦਿੰਦੀ ਹੈ। ਕਿਰਪਾ ਕਠਾਕ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ।
ਹਰ ਜਨ ਰਾਖੈ ਗੁਰੂ ਗੋਬਿੰਦ। ਹਰ ਜਨ, ਹਰੀ ਦੇ ਜਨ, ਪਰਮੇਸ਼ਰ ਦੇ ਪਿਆਰੇ, ਉਹਨਾਂ ਦੀ ਆਪ ਉਹ ਗੋਬਿੰਦ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਰੱਖਿਆ ਕਰਦਾ ਹੈ। ਆਪਣੇ ਜਨ ਦੀ ਉਹ ਆਪ ਰਾਖੀ ਕਰਦਾ ਹੈ, ਆਪ ਆਪਣੇ ਸੇਵਕਾਂ ਨੂੰ ਤੱਤੀ ਹਵਾ ਨਹੀਂ ਲੱਗਣ ਦਿੰਦਾ। ਹਰ ਜਨ ਰਾਖੈ ਗੁਰੂ ਗੋਬਿੰਦ, ਕੰਠ ਲਾਏ, ਆਪਣੇ ਗਲੇ ਨਾਲ ਲਾ ਕੇ ਰੱਖਦਾ ਹੈ। ਕੰਠ ਲਾਏ ਅਵਗੁਣ ਸਮੇਟੇ, ਦਿਆਲ ਪੁਰਖ ਬਖਸ਼ੰਦ। ਉਸ ਦਾ ਦਿਆਲੂ, ਦਇਆ ਕਰਨ ਵਾਲਾ ਪਰਮੇਸ਼ਰ ਸਦਾ ਬਖਸ਼ਣਹਾਰਾ ਗਲ ਨਾਲ ਲਾ ਕੇ ਸਾਰੇ ਅਵਗੁਣ ਮੇਟ ਦਿੰਦਾ ਹੈ, ਕਿਉਂਕਿ ਉਹ ਹੈ ਹੀ ਸਦਾ ਬਖਸ਼ਿੰਦਾ, ਹੈ ਹੀ ਐਸਾ ਦਿਆਲੂ। ਕੰਠ ਲਾਏ ਅਵਗੁਣ ਸਮੇਟੇ, ਦਿਆਲ ਪੁਰਖ ਬਖਸ਼ੰਦ ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਠਾਕੁਰ ਮਾਲਕ ਨੂੰ ਕਿਹਾ ਗਿਆ, ਜਿਹੜਾ ਆਪਣੇ ਮਾਲਕ ਕੋਲੋਂ ਅਰਦਾਸ ਕਰਕੇ ਮੰਗਦਾ ਹੈ, ਉਹ ਆਪਣੇ ਸੇਵਕ ਨੂੰ ਉਹੀ ਉਹੀ ਦਾਤਾਂ ਦਿੰਦਾ ਹੈ। ਉਹਦੇ ਘਰ ਕਿਸੇ ਗੱਲ ਦੀ ਕੋਈ ਕਮੀ ਨਹੀਂ, ਉਹਦੇ ਘਰ ਦਾਤਾਂ ਦੇ ਖਜ਼ਾਨੇ ਭਰੇ ਪਏ ਹਨ। ਦੇਂਦਾ ਦੇਹ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਅੱਜ ਤੋਂ ਨਹੀਂ, ਜੁਗਾ ਜੁਗੰਤਰਾਂ ਤੋਂ ਉਹ ਦਾਤਾਂ ਵੰਡ ਰਿਹਾ ਵੰਡ ਰਿਹਾ ਹੈ। ਦਾਤਾਂ ਲੈਣ ਵਾਲੇ ਲੋਕ ਥੱਕ ਜਾਂਦੇ ਹਨ, ਲੇਕਿਨ ਪਰਮੇਸ਼ਰ ਉਹ ਪ੍ਰਮਾਤਮਾ, ਉਹ ਦਾਤਾਰ ਐਸਾ ਦਾਤਾ ਹੈ, ਉਹ ਨਹੀਂ ਥੱਕ ਰਿਹਾ। ਜੋ ਮੰਗੈ ਠਾਕੁਰ ਆਪਣੇ ਤੇ, ਜੋ ਆਪਣੇ ਕੋਲੋਂ ਆਪਣੇ ਮਾਲਕ ਕੋਲੋਂ ਅਰਦਾਸ ਕਰਕੇ ਮੰਗਦੇ ਹਾਂ, ਝੋਲੀ ਅੱਡ ਕੇ ਮੰਗਦੇ ਹਾਂ, ਸੋਈ ਸੋਈ ਦੇਵੈ, ਉਹੀ ਉਹੀ ਦਿੰਦਾ ਹੈ। ਜਿਤੜੇ ਮਨ ਫਲ ਪਾਸ਼ਤਾ, ਤਿਤੜੇ ਸਤਿਗੁਰ ਪਾਸ। ਜਿਹੜਾ ਵੀ ਮਨ ਫਲ ਮੰਗਦਾ ਹੈ ਉਹ ਗੁਰੂ ਘਰੋਂ ਮਿਲਦਾ ਹੈ, ਕਿਉਂਕਿ ਸਾਰੀਆਂ ਦਾਤਾਂ ਪਰਮੇਸ਼ਰ ਦੇ ਦਰ ਕਰ ਹਨ, ਦਾਤਾਂ ਦੇ ਖਜ਼ਾਨੇ ਭਰੇ ਹਨ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ। ਨਾਨਕ ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੈਂ ਉਸ ਪਰਮੇਸ਼ਰ ਦਾ ਦਾਸ, ਉਹਦਾ ਸੇਵਕ, ਜੋ ਮੈਂ ਸ਼ਬਦ ਦੇ ਵਿੱਚ ਬੋਲਿਆ ਹੈ, ਜੋ ਮੈਂ ਸ਼ਬਦ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦੀਆਂ ਸਿਫਤਾਂ ਦੱਸੀਆਂ ਹਨ, ਉਹ ਹੁਣ ਵੀ ਸੱਚ ਹਨ, ਉਹ ਬਾਅਦ ਵਿੱਚ ਅੱਗੇ ਵੀ ਸੱਚ ਹੋਣਗੀਆਂ, ਕਿਉਂਕਿ ਉਹ ਹੈ ਹੀ ਐਸਾ ਪਰਮੇਸ਼ਰ ਪਰਮਾਤਮਾ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੇ। ਇਸ ਲੋਕ ਵਿੱਚ ਵੀ, ਪਰਲੋਕ ਵਿੱਚ ਵੀ ਇਹ ਗੱਲਾਂ ਹਮੇਸ਼ਾ ਸੱਚ ਰਹਿਣਗੀਆਂ, ਕਿਉਂਕਿ ਉਹਦੀ ਸਿਫਤ ਐਸੀ ਹੈ, ਉਹਦੇ ਚ ਗੁਣ ਹੀ ਐਸੇ ਹਨ, ਉਹ ਐਸਾ ਦਾਤਾਰ ਹੈ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।